ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਹੋ ਗਿਆ ਤਿਆਰ, ਚੱਲੇ ਹਾਂ ਸਕੂਲ ਨੂੰ। ਟਾਈਮ 7 ਵਜੇ ਚੱਲੇ ਆ। ਅੱਜ ਪਹਿਲਾਂ ਆਪਾਂ 6 ਵਜੇ ਜਾਂਦੇ ਹੁੰਦੇ ਹਾਂ, ਅੱਜ 1 ਘੰਟਾ ਲੇਟ ਤੁਰਨਾ ਸੀ ਤੇ ਹੁਣ ਆਪਾਂ ਤੁਰਨ ਲੱਗੇ ਹਾਂ ਘਰੋਂ, ਚੱਲਦੇ ਹਾਂ ਵੈਨ ਦੇ ਕੋਲ ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਅੱਜ ਦੀ ਜਰਨੀ ਤੁਹਾਨੂੰ। ਲੋਈ ਚੱਕ ਲਈਏ, ਠੰਡ ਹੁੰਦੀ ਆ ਬਾਹਰ ਵਾਲੇ, ਮੋਟਰਸਾਈਕਲ ਤੇ ਜਾਣ ਕਰਕੇ ਠੰਡ ਲੱਗਦੀ ਆ। ਆਹ ਟੰਗ ਤੀ ਰੋਟੀ ਮੰਮੀ ਨੇ ਬਣਾ ਕੇ ਤੇ ਮੋਟਰਸਾਈਕਲ ਕਰ ਲਿਆ ਆਪਾਂ ਸਟਾਰਟ। ਚਲੋ ਜੀ। ਤੁਰਦੇ ਹਾਂ ਹੁਣ ਆਪਾਂ, ਤੁਹਾਨੂੰ ਉੱਥੇ ਚੱਲ ਕੇ ਮਿਲਦੇ ਹਾਂ। ਲੋ ਵੀ ਆ ਗਏ ਹਾਂ, ਸਕੂਲ ਦੇ ਵਿੱਚ ਪਹੁੰਚ ਗਏ। ਆ ਗਿਆ ਆਪਣੇ ਨਾਲ ਵਾਲਾ ਮੁੰਡਾ ਵੀ। ਲੋ ਜੀ, ਹੋ ਗਿਆ ਟਾਈਮ ਆਪਣਾ ਤੁਰਨ ਦਾ। ਸਹੀ 1 ਵੱਜ ਗਿਆ, 1 ਵੱਜ ਕੇ 5 ਮਿੰਟ ਹੋ ਗਏ। ਗੱਡੀਆਂ ਲਾਉਣ ਦਾ ਟਾਈਮ ਹੋ ਗਿਆ। ਹੁਣ ਆਪਾਂ ਪਹਿਲਾਂ ਬੱਸ ਲਾਉਣੇ ਆ ਤੇ ਬਾਕੀ ਤਕਰੀਬਨ ਬੱਸਾਂ ਸਾਰੀਆਂ ਜਾ ਚੁੱਕੀਆਂ ਨੇ, ਥੋੜ੍ਹੀਆਂ ਬਹੁਤੀਆਂ ਰਹਿ ਗਈਆਂ। ਜਿਹੜੀਆਂ ਨੇ ਪਿੱਛੇ ਲੱਗਣਾ ਹੁੰਦਾ ਗਾ, ਉਹ ਖੜ੍ਹੀਆਂ ਨੇ ਗਰਾਊਂਡ 'ਚ। ਆਹ ਸਾਰਾ ਗਰਾਊਂਡ ਜਿਹਾ, ਇੱਥੇ ਖੜ੍ਹਦੀਆਂ ਨੇ ਬੱਸਾਂ। ਬਸ ਆਹੀ ਟਾਵੀਆਂ ਟਾਵੀਆਂ ਜਿਹੀਆਂ ਰਹਿ ਗਈਆਂ, ਥੋੜ੍ਹੀਆਂ ਬਹੁਤੀਆਂ ਖੜ੍ਹੀਆਂ ਨੇ ਜਿਹੜੀਆਂ। ਤੇ ਆਪਾਂ ਨੇ ਵੀ ਮਾਰ ਲਿਆ ਸੈਲਫ, ਬਸ ਪ੍ਰੈਸ਼ਰ ਬਣਾਈ ਜਾਂਦੇ ਆ, ਤੁਰਦੇ ਆ ਫਿਰ।
ਉੱਥੇ ਜਾ ਲੱਗਦੀਆਂ ਨੇ ਬੱਸਾਂ ਇੱਧਰ ਨੂੰ ਸਾਰੀਆਂ, ਉੱਥੇ ਆਪਾਂ ਖੜ੍ਹਾਉਣੀਆਂ ਚੱਲ ਕੇ। ਲਓ ਜੀ, ਆਹ ਉਰੇ ਖੜ੍ਹਦੇ ਨੇ ਬੱਸਾਂ ਸਾਰੀਆਂ ਆ ਕੇ ਇੱਧਰ। ਇੱਥੋਂ ਪਹਿਲਾਂ ਆਪਾਂ ਕੈਂਪਰ ਭਰ ਲਈਏ ਪਾਣੀ ਦਾ। ਆਹ ਖੜ੍ਹੀਆਂ ਨੇ ਬੱਸਾਂ ਇੱਥੇ ਸਾਰੀਆਂ। ਪੁਰਾਣਾ ਪਾਣੀ ਡੋਲ੍ਹ ਦਈਏ ਇਹਦੇ 'ਚੋਂ ਤੇ ਨਵਾਂ ਪਾਣੀ ਭਰ ਲਈਏ ਕੱਢ ਕੇ ਆਪਾਂ। ਆਹ ਉਰੇ ਟੂਟੀਆਂ ਲੱਗੀਆਂ ਹੋਈਆਂ ਨੇ। ਇਹਦੇ ਪਿਛਲੇ ਪਾਸੇ ਵਾਟਰ ਕੂਲਰ ਲੱਗਿਆ ਹੋਇਆ, ਠੰਡਾ ਪਾਣੀ ਆਉਂਦਾ। ਤੇ ਇਹਨੂੰ ਆਪਾਂ ਮਾੜਾ ਮੋਟਾ ਸਾਫ਼ ਕਰਕੇ ਭਰ ਲਈਏ। ਲਓ ਵੀ, ਉੱਥੇ ਟੰਗ ਕੇ ਤਾਂ ਦੱਬ ਕੇ ਭਰ ਲਈਦਾ। ਬੱਚਿਆਂ ਨੇ ਪਾਣੀ ਪੀਣਾ ਹੁੰਦਾ ਸਾਫ਼ ਫਿਰ, ਬਾਕੀ ਗਰਮ ਵੀ ਹੋ ਜਾਂਦਾ, ਪਿਛਲੇ ਦਿਨ ਦਾ ਪਾਣੀ ਆ, ਆਪਾਂ ਤਾਜ਼ਾ ਭਰ ਲਈਦਾ। ਇੱਧਰ ਖੜ੍ਹੀ ਆ ਗੱਡੀ ਆਪਣੀ। ਲਓ ਜੀ, ਇਹ ਚੁਕਾ ਤੇ ਡੈਕਸ ਇਹਨਾਂ ਨੂੰ ਸਿਰ ਤੇ। ਲਓ ਵੀ, ਭਰ ਚੱਲਿਆ ਕੈਂਪਰ ਆਪਣਾ।
ਇਹ ਵੀ ਸਾਰੀਆਂ ਬਿਲਡਿੰਗਾਂ ਨਵੀਆਂ ਬਣ ਰਹੀਆਂ ਨੇ ਸਕੂਲ ਦੀਆਂ, ਬੈਕ ਸਾਈਡ ਤੇ ਸਾਰੀਆਂ। ਚਲੋ ਕੈਂਪਰ ਧਰ ਦਈਏ ਪਹਿਲਾਂ ਆਪਾਂ। ਲਓ ਵੀ ਬੱਚੇ ਵੀ ਖੇਡੀ ਜਾਂਦੇ ਨੇ ਗਰਾਊਂਡ 'ਚ। ਲਿਆ, ਮੈਂ ਡਿੱਕੀ ਜਾਂਦਾ ਸੀ ਤੈਨੂੰ। ਲਿਆ, ਮੈਂ ਇਹਨੇ ਸਾਫ਼ ਕਰ ਲਾਂ। ਉਹ ਲਿਆ ਲਿਆ ਤੂੰ, ਮੈਨੇ ਮਾਰ ਲਾਂ ਕੋਈ ਕੱਪੜਾ ਲੀੜਾ। ਉਹ ਆ ਬੱਸ ਲੱਗਣੀ ਆ ਆਪਣੇ ਮੂਹਰੇ, ਇਹਦੇ ਪਿੱਛੇ ਆਪਾਂ ਆਪਣੀ ਲਾਉਣੀ ਆ। ਇਹਨੇ ਲੱਗਣਾ ਪਿੱਛੇ, ਉਹ ਜਾਂਦਾ ਦਾ ਡਰਾਈਵਰ। ਤੇ ਹੁਣ ਇਹਨੂੰ ਹੋਰ ਮੁੰਡਾ ਲਾਊਗਾ ਬੱਸ ਨੂੰ। ਇਹ ਉੱਥੋਂ ਚੜ੍ਹਾਈ ਚੜ੍ਹਨੀ ਆ, ਚੜ੍ਹਾਈ ਚੜ੍ਹਨ ਲੱਗੀ ਇਹ ਨਾ ਥੱਲੇ ਲੱਗ ਜਾਂਦੀ ਆ ਪਿੱਛੋਂ। ਹੁਣ ਇਹਦਾ ਡਰਾਈਵਰ ਆ ਜਿਹੜਾ ਉਹ ਮੂਹਰੇ ਗਿਆ ਗਾ ਚੜ੍ਹਾਈ ਤੇ, ਤੇ ਉੱਥੇ ਉਹ ਇੱਟਾਂ ਧਰੂਗਾ, ਫਿਰ ਥੋੜ੍ਹੀ ਜਿਹੀ ਪਿੱਛੋਂ ਉੱਪਰ ਉੱਠਦੀ ਆ। ਇਹਦੇ ਪਿੱਛੇ ਆਪਾਂ ਨੇ ਲਾਉਣੀ ਆ। ਦਿਖਾਉਣੇ ਆ ਤੁਹਾਨੂੰ ਆਪਾਂ ਵੀ ਕਿਵੇਂ ਲੱਗਦੀ ਆ ਥੱਲੇ ਇਹ। ਇੱਥੋਂ ਥੱਲੇ ਥੱਲੇ ਲੱਗ ਜਾਂਦੀ ਆ। ਆਹ ਦੇਖੋ, ਆਹ ਟੁੱਟੀ ਹੋਈ ਆ ਇੱਥੋਂ। ਔਰ ਐਂ ਲੱਗਦੀ ਆ ਥੱਲੇ ਇਹ ਚੜ੍ਹਾਈ ਚੜ੍ਹਨ ਲੱਗੀ।
ਗਈ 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 ਗਈ। ਆਹ ਡਰਾਈਵਰ ਆ ਇਹਦਾ। ਚਲੋ ਹੁਣ ਆਪਾਂ ਨੇ ਲਾਉਣੀ ਆ ਇਹਦੇ ਪਿੱਛੇ। ਇਹਨੂੰ ਵੀ ਰੋਜ਼ ਬਚਾ ਕੇ ਚੜਾਉਣਾ ਪੈਂਦਾ। ਤੇ ਕੁਛ ਗੱਡੀਆਂ ਉੱਧਰ ਲੱਗਦੀਆਂ ਨੇ ਤੇ ਕੁਛ ਗੱਡੀਆਂ ਇੱਧਰ। ਸਕੂਲ ਦੇ ਵਿੱਚ ਸਾਰੀਆਂ ਬਿਲਡਿੰਗਾਂ ਦੇ ਅਲੱਗ-ਅਲੱਗ ਬਲੋਕ ਬਣੇ ਹੋਏ ਨੇ ਤੇ ਬਲੋਕਾਂ ਦੇ ਅਕੋਰਡਿੰਗ ਬਲੋਕਾਂ ਮੂਹਰੇ ਗੱਡੀਆਂ ਜਾ ਲੱਗਦੀਆਂ ਨੇ, ਜਿੰਨੀਆਂ ਜਿੰਨੀਆਂ ਹੈਗੀਆਂ ਨੇ ਇਹਨਾਂ ਦੀਆਂ ਸਿਲੈਕਟ ਕਰੀਆਂ ਹੋਈਆਂ। ਲਓ ਜੀ, ਆਹ ਲਾਤੀਆਂ ਗੱਡੀਆਂ ਆਪਾਂ। 1:30 ਵੱਜ ਗਿਆ, 2:20 ਤੇ ਇੱਥੋਂ ਨਿਕਲਣਾ ਆਪਾਂ ਨੇ। ਐਂ ਖੜ੍ਹਦੀਆਂ ਨੇ ਗੱਡੀਆਂ ਇੱਧਰ, ਆ ਲੱਗਦੀਆਂ ਨੇ ਇੱਥੇ, ਕੁਛ ਉੱਧਰ ਖੜ੍ਹਦੀਆਂ ਨੇ, ਉੱਧਰੋਂ ਆਏ ਨੇ ਦੂਸਰੇ ਗੇਟ ਰੋਡ 'ਤੇ ਨਿਕਲ ਜਾਂਦੀਆਂ ਨੇ ਤੇ ਕੁਛ ਇੱਧਰ ਖੜ੍ਹ ਜਾਂਦੀਆਂ ਨੇ। ਇਹ ਸਕੂਲ ਆ ਇੱਥੋਂ ਦਾ।
ਪੰਜ ਤੋਂ ਭਰਦੇ ਨੇ ਇੱਧਰਲੇ ਜੀ ਕਹਾਂ ਤੋਂ ਮੈਂ ਉਹ ਅੱਡੇ ਤੇ ਖੜੀ, ਤੁਹਾਨੂੰ ਪਤਾ ਲੱਗ ਜੂ।
ਉਹ ਜੀ ਬੈਠਾ ਡਰਾਈਵਰ ਸਾਡੇ।
ਜਿਹੜਾ ਕਹਿੰਦਾ ਵੱਧ ਨੇ, ਦੋ ਤਿੰਨ ਵੱਧ ਨੇ, ਉਹ ਉੱਥੋਂ ਪਾਏ ਹੋਏ ਨੇ।
ਕਾਤਰੋਂ ਤੋਂ ਹੀ ਪਾਏ ਵੇ ਨੇ।
ਮੇਰੇ ਹੀ ਗੱਡੀ ਕੱਢਣ ਦੀ ਖਾਤਰ ਪਾਏ ਹੋਏ ਸੀ।
ਹੁਣ ਇਹਦੇ ਕੋਲੇ ਘਨੌਰੀਓਂ ਪਰਲੇ ਪਾਸੋਂ ਕੱਢਦਾ ਨਹੀਂ, ਕਰਨਾਲ ਵਾਲਾ ਜਿਹੜਾ ਘਨੌਰੀ ਪਰਲਾ ਨਹੀਂ, ਉੱਥੋਂ ਪਾ ਕਿਹੜੀ ਆ।
ਮੈਂ ਕਿਹਾ ਹੁਣ ਕਿਉਂ ਇਹ ਚੀਕਾਂ ਮਾਰਦਾ? ਮੈਨੂੰ ਪਤਾ। ਮੈਡਮ ਨੇ ਫਿਰ ਮੈਨੂੰ ਇਹ ਗੱਲ ਕਹੀ ਸੀ, ਕਹਿੰਦੀ ਕੱਲੀ ਤੇਰੀ ਗੱਲ ਤਾਂ ਮੰਨਣ ਵਾਲੇ। ਫਿਰ ਜਿਹੜਾ ਮੇਰੇ ਨਾਲ ਬੰਦਾ ਕੱਲ੍ਹ ਗਿਆ ਸੀ, ਉਹਨੂੰ ਵੀ ਮੈਂ ਇਹ ਗੱਲ ਸਮਝਾਈ ਸੀ।
ਹੂੰ।
ਕਰਦੀ ਆ ਉਹ ਦੁਬਾਰਾ ਲੈਪਟਾਪ ਲਾਊ, ਉਹਦੇ 'ਤੇ ਸਾਰਾ ਕੁਝ ਆ ਜਾਂਦਾ।
ਉਹ ਕਹਿੰਦਾ ਵੀਰੇ ਹੁਣ ਸਹੀ ਚੱਲਦੀ ਆ। ਉਹ ਮੇਰੇ ਨਾਲ ਬਹਿ ਕੇ ਸਿੱਖੀ ਚੌਂਕ ਚੋਂ।
ਆ ਫਿਰ ਉਦੋਂ ਸਹੀ ਹੋ ਗਈ, ਹੋਰ ਕਿਤੋਂ ਹੋ ਸਕਦਾ।
ਹੂੰ, ਮੈਨੂੰ ਕਹਿੰਦਾ ਸਹੀ ਚੱਲਦੀ ਆ, ਗੱਲ ਤਾਂ ਆਹ ਚੀਜ਼ ਦੀ ਨਾ।
ਬਲੌਗ ਤੇ ਚਾੜ ਦੇਣਾ ਅੱਜ ਸਾਨੂੰ ਦੋਨਾਂ ਨੂੰ।
ਹੂੰ।
ਕੱਲ੍ਹ ਨੂੰ ਬਲੌਗ ਦੇਖਿਓ ਖੋਲ ਕੇ।
ਹੋਰ ਨਹੀਂ ਕੁਛ, ਗੱਲ ਤਾਂ ਇਹ ਚੀਜ਼ ਦੀ ਨਾ ਹੁਣ।
ਤੇਰਾ ਕੀ ਆ ਇਹਦੇ ਤੇ? ਮੈਂ ਭਾਲਦਾ ਤੀ।
ਹੈਂ?
ਤੇਰਾ ਉਹ ਭਾਲਦਾ ਤੀ ਮੈਂ ਇਹਦੇ ਤੇ।
ਇਹਦੇ ਸਬਸਕ੍ਰਾਈਬ ਹੈ ਤੇਰਾ ਮੇਰਾ ਚੈਨਲ ਮੈਨੂੰ ਲੱਗਦਾ।
ਕੀ ਨਾਂ ਆ?
ਨਹੀਂ, ਆਹ ਦੀ ਗੱਡੀ ਇੱਕ ਆਪਾਂ ਉਹਦੀ ਪਾਈ ਵੀ ਭੈਣ ਚੋਦ ਕਿਧਰੇ ਹੋਰ ਹੀ ਚੜ੍ਹ ਗਈ ਨਾਲੇ ਜੇ ਤੋਂ। ਮੈਂ ਬੰਦੇ ਨੂੰ ਫੋਨ ਲਾਇਆ, ਮੈਂ ਕਿਹਾ ਕਿਤੇ ਆਪਣੇ ਵਾਲੀ ਤਾਂ ਨਹੀਂ? ਕਹਿੰਦਾ ਨਹੀਂ ਨਹੀਂ।
ਉਹ ਮੈਂ ਕੱਲ੍ਹ ਵੀ ਭਾਲੀ ਗਿਆ ਬੈਠਾ, ਮੈਂ ਕਿਹਾ ਯਾਰ ਨਾਂ ਪਤਾ ਨਹੀਂ ਕੀ ਆ, ਮੈਂ ਨਾਂ ਭੁੱਲ ਗਿਆ। ਮੈਂ
ਇਹ ਤਾਂ ਆਪਦੇ ਆਪ ਹੀ ਆਉਣ ਲੱਗ ਜਾਣਗੇ।
ਕਿਹਾ ਬਾਕੀ ਨਾ ਚਾਲੂ ਕਰਤੇ ਫਿਰ ਤਾਂ ਬਥੇਰੇ ਬਥੇਰੇ ਆਉਂਦੇ ਨੇ।
ਹਾਂ, ਕੇਰਾਂ ਦੋ ਚਾਰ ਵੀਡੀਓ ਦੇਖ ਲਈਆਂ ਫਿਰ ਤਾਂ ਆਪਦੇ ਆਪ ਹੀ ਆਉਣ ਲੱਗ ਜਾਣਗੇ।
ਮੈਂ ਤੈਨੂੰ ਤਾਂ ਕਹਿੰਦਾ ਸੀ ਉੱਥੇ ਤੂੰ ਕਹਿੰਦਾ ਆਖਿਆ ਖਾਨੀ ਕੀ ਕਹੀ ਜਾਂਦਾ, ਮੈਂ ਤੈਨੂੰ ਕਿਹਾ ਵੀ ਦੱਸੀ ਨੀ ਕੁਛ ਵੀ।
ਉਹ ਤੈਨੂੰ ਦੱਸਿਆ ਤਾਂ ਹੈਗਾ ਵੀ ਅੱਜ ਜੇ ਬਣ ਜਾਂਦਾ ਤੈਨੂੰ ਅੱਜ ਪੱਕਾ ਕਰਨ ਦੇ।
ਹਾਂ ਹਾਂ।
ਉਹ ਕਹਿੰਦੇ ਪਊ ਜ਼ਰੂਰ ਪਊ ਇੱਥੋਂ ਦੋਨੋਂ ਜਗ੍ਹਾ ਤੋਂ ਇੱਕ ਜਗ੍ਹਾ 'ਤੇ।
ਹੂੰ
ਅਤੇ ਮੈਂ ਕਿਹਾ ਮੈਡਮ ਨੂੰ ਮੈਂ ਸਮਝਾ ਤਾ, ਤੁਸੀਂ ਵੀ ਗੱਲ ਕਰ ਲਓ।
ਹੂੰ।
ਕਹਿੰਦੇ ਅਸੀਂ ਉਹਨੂੰ ਕਹਾਂਗੇ ਪੰਡਤ ਨੂੰ।
ਵੀ ਆ ਗਏ ਜਵਾਕ,
ਬਸ ਉਹ ਆਉਂਦੇ ਨੇ।
ਮਿਲ ਚੱਲੀ ਆ ਛੁੱਟੀ।
ਹੈ।
ਮੈਂ ਕਿਹਾ ਮਿਲ ਗਈ ਛੁੱਟੀ।
ਹੂੰ। ਮੇਰੀ ਕਿਸੇ ਪਾਸੇ ਹੋਰ ਝਾਕ ਹੈਗੀ, ਠੀਕ ਹੈ ਕਿ ਨਹੀਂ?
ਹੂੰ।
ਹੁਣ ਮੈਨੂੰ ਐ ਵੀ ਮੇਰੇ ਘਰੇ ਗੱਡੀ ਖੜ ਗਈ।
ਲਓ ਵੀ ਪਿੰਡ ਪਹੁੰਚਣ ਵਾਲੇ ਆ। ਬਸ ਅੱਗੇ ਲਾਸਟ ਪਿੰਡ ਆ ਇਹ, ਜਿੱਥੇ ਆਪਾਂ ਗੱਡੀ ਖੜਾਉਣੀ ਆ। ਪਹੁੰਚ ਚੱਲੇ, 3 ਵੱਜ ਗਏ। ਲਓ ਜੀ ਆ ਗਏ ਆ, ਖੜਾਤੀ ਬੱਸ। ਤੇ ਹੁਣ ਆਪਾਂ ਗੁਰਦੁਆਰੇ 'ਚ ਬੱਸ ਖੜਾ ਕੇ ਨਿਕਲ ਚੱਲੇ ਆ ਪਿੰਡ ਨੂੰ। ਇਹ ਸਹੀ ਆਪਾਂ 3:15 ਵਜੇ, 3:15 10 ਤੇ ਆ ਜਾਂਦੇ ਹਾਂ ਪਿੰਡ। ਤੇ ਬੱਸ ਖੜਾ ਕੇ ਹੁਣ ਆਪਾਂ ਚੱਲੇ ਹਾਂ ਘਰ ਨੂੰ। ਇਹ ਕੱਚਾ ਪਿਆ ਜਾਂਦਾ ਆਪਣੇ ਪਿੰਡ ਨੂੰ, 2-2.5 ਕਿਲੋਮੀਟਰ ਦਾ ਹੈਗਾ ਸਾਰਾ। ਤੇ ਇੱਥੋਂ ਦੀ ਆਪਾਂ ਜਲਦੀ ਲੰਘ ਜਾਂਦੇ ਹਾਂ, ਇੱਥੋਂ ਦੀ ਆ ਜਾਂਦੇ ਹਾਂ ਆਪਾਂ। ਕਣਕਾਂ ਵੀ ਆ ਚੱਲੀਆਂ ਬਾਕੀ।
5-4 ਦਿਨਾਂ ਦੇ ਵਿੱਚ ਵਿੱਚ ਤਕਰੀਬਨ ਵਾਢੀ ਪੈ ਜਾਣੀ ਆ। ਅੱਜ 5 ਅਪ੍ਰੈਲ ਹੋ ਗਿਆ ਤੇ 10-11 ਅਪ੍ਰੈਲ ਤੱਕ ਮਸ਼ੀਨ ਚੱਲ ਪੈਣੀ ਆ। ਹਾਂਜੀ, ਲਓ ਜੀ, ਉੱਠ ਗਏ ਆਪਾਂ। ਟਾਈਮ 6:45 ਵੱਜ ਗਿਆ। ਸਕੂਲੋਂ ਆ ਕੇ ਸੌਂ ਗਿਆ ਸੀ ਮੈਂ, ਧੁੱਪ ਬਹੁਤ ਜ਼ਿਆਦਾ ਸੀ ਤੇ 6:45 ਹੋ ਗਏ ਨੇ, ਹੁਣ ਉੱਠਿਆ। ਲਓ ਵੀ, ਧੁੱਪ ਤਾਂ ਬਿਲਕੁਲ ਢਲ ਗਈ, ਸ਼ਾਮ ਦਾ ਵੇਲਾ ਹੋ ਗਿਆ। ਮੰਮੀ ਵੀ ਉਹ ਪਈ ਆ ਵਿਹੜੇ 'ਚ ਮੰਜਾ ਡਾਹੀ। ਗਰਮੀ ਵੱਧ ਚੱਲੀ ਆ ਹੁਣ। ਜਗਤਾਰ ਕਿੱਧਰ ਨੂੰ ਗਿਆ?
ਸਾਰਾ ਬੈਠਾ ਬਾਹਰ।
ਹੂੰ। ਆ ਬੈਠਾ ਜਗਤਾਰ। ਇਹ ਦੁਕਾਨ ਆ ਕੱਪੜੇ ਵਾਲੀ, ਸਾਡੇ ਗੁਆਂਢੀਆਂ ਦੀ ਖੋਲ੍ਹੀ ਹੋਈ ਆ। ਆਹ ਘਰ ਵਾਲਿਆਂ ਦੀ ਆ ਗਲੀ 'ਚ। ਤੇ ਆਹ ਗੁਆਂਢੀ ਘਰ ਢਾਹੀ ਜਾਂਦੇ ਨੇ। ਘਰ ਨੀਵਾਂ ਸੀ ਇਹਨਾਂ ਦਾ, ਨਵਾਂ ਪਾ ਲਿਆ ਇਹਨਾਂ ਨੇ ਪਰਲੀ ਸਾਈਡ ਨੂੰ, ਪਹਿਲਾਂ ਇੱਧਰ ਪਾਇਆ ਹੋਇਆ ਸੀ। ਹਾਂਜੀ, ਲਓ ਜੀ, ਟਾਈਮ 7:20 ਹੋ ਗਏ ਸ਼ਾਮ ਦੇ, ਹਨੇਰਾ ਹੋ ਚੱਲਿਆ ਤੇ ਹੁਣ ਆਪਾਂ ਕਿਤੇ ਬਾਹਰ ਚੱਲੇ ਆ ਮੇਰੇ ਫਰੈਂਡ ਨਾਲ, ਇੱਕ ਮੇਰਾ ਨਾਲ ਮਿੱਤਰ ਆ। ਕਿਸੇ ਛੋਟੀ ਜਿਹੀ ਪਾਰਟੀ 'ਤੇ ਚੱਲੇ ਹਾਂ ਅਸੀਂ ਤੇ ਰਾਤ ਹੋ ਜਾਣੀ ਆ ਸਾਨੂੰ ਜਾਂਦਿਆਂ ਨੂੰ, ਘੰਟਾ ਡੇਢ ਘੰਟਾ ਲੱਗ ਜਾਣਾ ਜਾਂਦਿਆਂ ਨੂੰ। ਬਾਕੀ ਹੁਣ ਆਪਾਂ ਤੋਂ ਉੱਥੇ ਬਲੌਗ ਨਹੀਂ ਬਣਨਾ ਤੇ ਅੱਜ ਦਾ ਆਪਾਂ ਵੀਡੀਓ ਇੱਥੇ ਹੀ ਬੰਦ ਕਰਦੇ ਹਾਂ। ਚਲੋ ਠੀਕ ਹੈ ਜੀ, ਫਿਰ ਹੁਣ ਆਪਾਂ ਕਿਸੇ ਨਵੇਂ ਬਲੌਗ 'ਚ ਮਿਲਾਂਗੇ। ਅੱਜ ਦੀ ਆਪਣੀ ਵੀਡੀਓ ਇੱਥੋਂ ਤੱਕ ਸੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਫਿਰ ਹੁਣ ਕਿਸੇ ਨਵੇਂ ਬਲੌਗ 'ਚ।